ਮੈਂ ਗੱਲ ਕਰਨ ਲੱਗਿਆ ਕਿ ਬ- ਲਾਣੇਦਾਰਨੀਏ ਬਾਦਲ ਮਾਂਜਤਾ ਕਿ ਨਹੀਂ ਮਾਂਜਤਾ। ਇਹ ਗੱਲਾਂ ਕਰਦਾ ਹੁੰਦਾ ਸੀ ਦੋ ਹਜ਼ਾਰ ਅਠਾਰਾਂ, ਉੱਨੀ, ਵੀਹ ਦੇ ਵਿੱਚ ਜਿਹੜਾ ਅੱਜ ਦਾ ਡਰਾਮੇਬਾਜ਼ ਮੁੱਖ ਮੰਤਰੀ ਬਣਿਆ ਭਗਵੰਤ ਮਾਨ। ਉਹ ਕਹਿੰਦਾ ਹੁੰਦਾ ਸੀ ਕਿ ਬੀਬੀ, ਆਉਣ ਵਾਲੇ ਸਮੇਂ ਦੇ ਵਿੱਚ ਬਾਦਲ ਦੀ ਫੋਟੋ ਪਤੀਲੀਆਂ ਤੇ ਹੋਇਆ ਕਰੂਗੀ, ਕੜਛੀਆਂ ਕੜਾਹਿਆਂ ਤੇ ਹੋਇਆ ਕਰੂਗੀ ਤੇ ਸੌਜੀ ਵੀ ਘੁੰਡ ਕੱਢ ਕੇ ਬਣਾਉਣੀ ਪਿਆ ਕਰੂਗੀ। ਪਰ ਜਦੋਂ ਤੁਹਾਡਾ ਨਾਲੇ ਘਰ ਵਾਲਾ ਵੀ ਛੇੜ ਦਿਆ ਕਰੂਗਾ, ਬਾਪੂ ਸਾਡਾ ਕਿਹਾ ਕਰੂਗਾ, ਲਾਣੇਦਾਰਨੀਏ ਆ ਬਾਦਲ ਮਾਂਜਤਾ ਕਿ ਨਹੀਂ ਮਾਂਜਿਆ, ਤੇ ਲੋਕ ਤਾੜੀ ਚੱਕ ਦਿੰਦੇ ਸੀ। ਅੱਛਾ, ਬਾਦਲ ਮਾਂਜੇ ਗਏ ਕਿ ਨਹੀਂ ਮਾਂਜੇ ਗਏ, ਉਹ ਤਾਂ ਲੋਕ ਵੀ ਜਾਣਦੇ ਆ ਤੇ ਤੂੰ ਵੀ ਜਾਣਦਾ। ਪਰ ਭਗਵੰਤ ਮਾਨ ਮਾਂਜਿਆ ਜਾਇਆ ਕਰੂਗਾ, ਨਾਲੇ ਰੇਤੇ 'ਚ ਮਾਂਜਿਆ ਜਾਇਆ ਕਰੂਗਾ, ਨਾਲੇ ਸਵਾਹ 'ਚ ਮਾਂਜਿਆ ਜਾਇਆ ਕਰੂਗਾ, ਨਾਲੇ ਮਿੱਟੀ 'ਚ ਮਾਂਜਿਆ ਜਾਇਆ ਕਰੂਗਾ, ਨਾਲੇ ਸਰਫ 'ਚ ਮਾਂਜਿਆ ਜਾਇਆ ਕਰੂਗਾ। ਪਿੱਤਲ ਦੇ ਗਲਾਸ ਨਹੀਂ ਨਹੀਂ ਨੇਬੂ ਵੀ ਮੂੰਹ ਖੱਟਾ ਕਰਿਆ ਕਰਨਾ ਸੀ ਤੇਰਾ। ਚੈੱਕ ਕਰੋ, ਵੇਖੋ, ਵੇਖੋ ਕੰਮ, ਵੇਖੋ ਕੰਮ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਤੀਰਥ ਯਾਤਰਾ ਦੇ, ਜਿਹੜੇ ਇਹਦੇ ਗਲਾਸ ਆਏ ਪਏ ਆ ਤੇ ਗਲਾਸਾਂ ਤੇ ਫੋਟੋ ਲੱਗ ਗਈ ਆ ਭਗਵੰਤ ਮਾਨ ਦੀ। ਓਏ, ਇੰਨੀਆਂ ਗੁੰਮਸ਼ੁਦੇ ਵਾਲਿਆਂ ਦੀਆਂ ਫੋਟੋ ਨਹੀਂ ਲੱਗਦੀਆਂ, ਜਿਨ੍ਹਾਂ ਦਾ ਕੋਈ ਰੱਬ ਨਾ ਕਰੇ ਧੀ ਪੁੱਤ ਗੁੰਮ ਹੋ ਜਾਂਦਾ, ਉਹ ਵੀ ਚਾਲੀ ਪੰਤਾਲੀ ਪਿੰਡਾਂ ਦੇ ਵਿੱਚ ਫੋਟੋ ਲਾ ਦਿੰਦੇ ਆ, ਸੌ ਪਿੰਡ 'ਚ ਫੋਟੋ ਲਾ ਦਿੰਦੇ ਆ। ਪਰ ਤੇਰੀ ਆਏ ਦਿਨ ਫੋਟੋ ਲੱਗਦੀ ਆ, ਆਏ ਦਿਨ ਫੋਟੋ ਲੱਗਦੀ ਆ। ਰਹਿੰਦਾ ਖੁੰਦਾ ਭਾਂਡੇ ਵੀ ਨਹੀਂ ਛੱਡੇ, ਉਹਨਾਂ ਤੇ ਵੀ ਫੋਟੋ ਆ ਗਈ। ਹੁਣ ਤਾਂ ਅਸੀਂ ਬਲੈਨ ਵੀ ਚੈੱਕ ਕਰ ਲੈਨੇ ਆ, ਕਿਤੇ ਇਹਦੇ ਤੇ ਨਾਂ ਤਾਂ ਨਹੀਂ ਲਿਖਿਆ। ਹੁਣ ਮੈਂ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਹੁਣ ਤਾਂ ਕੱਲੇ ਫੁੱਲਾਂ ਵਾਲੇ ਕੱਛੇ ਰਹਿ ਗਏ, ਇਹ ਵੀ ਨਹੀਂ ਪਤਾ ਫੁੱਲਾਂ ਵਾਲੇ ਕੱਛਿਆਂ ਤੇ ਵੀ ਭਗਵੰਤ ਮਾਨ ਲਿਖਿਆ ਆ ਜਾਇਆ ਕਰੇ। ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਪਰ ਹੁਣ ਫੁੱਲਾਂ ਵਾਲੇ ਕੱਛਿਆਂ ਤੋਂ ਭਗਵੰਤ ਮਾਨ ਗੁੱਸਾ ਨਾ ਕਰੇ, ਕਿਉਂਕਿ ਪਹਿਲਾਂ ਇਹ ਕਹਿੰਦਾ ਹੁੰਦਾ ਸੀ ਫਲਾਨਿਆਂ ਦੀ ਫੋਟੋ ਆਉਣੀ ਆ, ਬਾਦਲ ਕੀ ਆਉਣੀ ਆ ਪਿੱਤਲ ਤੇ ਫੋਟੋ ਆਉਂਦੀ ਆਉਣੀ ਆ, ਪਤੀਲੀ ਤੇ ਫੋਟੋ। ਪਰ ਜੇ ਸਾਡੇ ਵਾਰੀ ਗੁੱਸਾ ਕਰ ਗਿਆ, ਫਿਰ ਇਹ ਗੇਮ ਨਜ਼ਾਰੇਦਾਰ ਨਹੀਂ ਹੁੰਦੀ। ਆਪਦੇ ਵਾਰੀ ਫਿਰ ਮੰਗ ਨਾ ਪਾਈ ਹੁਣ ਗੇਮ ਦੇ ਵਿੱਚ ਵੀ ਆਹ ਗੱਲ ਗਲਤ ਕੀਤੀ ਆ, ਗਲਤ ਨਹੀਂ ਕੀਤੀ। ਮੰਨ ਲਓ ਜੇ ਬਲੈਂਚ ਫੋਟੋ ਵੀ ਆ ਜੇ ਤਾਂ ਕੀ ਕਹੂਗਾ ਭਗਵੰਤ ਮਾਨ, ਧੋਤਾ ਕਿ ਨਹੀਂ ਧੋਤਾ, ਕੀ ਕਹਿਣਗੇ? ਪਤਾ ਨਹੀਂ ਬਈ, ਤੂੰ ਹੀ ਗੱਲ ਬਣਾਉਣਾ, ਸਾਥੋਂ ਨਹੀਂ ਬਣਨੀ। ਅਸੀਂ ਤਾਂ ਸਿੱਧੇ ਸਾਦੇ ਬੰਦੇ ਆ, ਸਿੱਧੀ ਜਿਹੀ ਗੱਲ ਕਰੀਦੀ ਆ। ਅੱਛਾ ਭਗਵੰਤ ਮਾਨ ਜੀ, ਇਹ ਤਾਂ ਹੁੰਦੀਆਂ ਹਾਸੀਆਂ ਠੱਠੀਆਂ, ਪਰ ਇਹਦੇ ਵਿੱਚ ਇੱਕ ਰਾਜ਼ ਛੁਪਿਆ ਹੋਇਆ। ਤੁਸੀਂ ਇੱਕ ਪੋਸਟ ਪਾਈ ਸੀ ਆਪਦੇ ਪੇਜ ਤੇ, ਲਿਖਿਆ ਸੀ ਕਿ ਪੰਜਾਬ ਤੇ ਪਹਿਲਾਂ ਹੀ ਬੜਾ ਕਰਜ਼ਾ, ਇੰਨਾ ਕੁ ਕਰਜ਼ਾ ਛੱਡ ਗੱਲਾਂ ਦਿਓ, ਅਸੀਂ ਤਾਂ ਕੁਝ ਕਰਜ਼ਾ ਲਾਹ ਰਹੇ ਹਾਂ। ਜਿਹਦੇ ਘਰ ਤੰਗੀ ਆ ਜੇ, ਪਹਿਲਾਂ ਤਾਂ ਪੰਜਾਬ ਦੇ ਲੋਕ ਦੱਸਣਗੇ, ਜਿਨ੍ਹਾਂ ਨੇ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਲੋਨ ਚੱਕਿਆ ਹੁੰਦਾ ਤੇ ਉਹ ਨਵੀਆਂ ਕੋਟੀਆਂ ਲੈਣ ਦੀ ਬਜਾਏ ਪੁਰਾਣੇ ਕੋਟ ਲੈ ਲੈਂਦੇ ਆ, ਪੁਰਾਣੀਆਂ ਕੋਟੀਆਂ ਪਾ ਲੈਂਦੇ ਆ। ਉਹੀ ਕਹਿੰਦੇ ਆ ਕੋਈ ਗੱਲ ਨਹੀਂ, ਕਿਸ਼ਤਾਂ ਚੱਲਦੀਆਂ, ਕਿਸ਼ਤਾਂ ਲਾਵਾਂਗੇ, ਫਿਰ ਅਗਲੀ ਵਾਰੀ ਸੋਚਾਂਗੇ। ਪੁਰਾਣੇ ਬੂਟਾਂ 'ਚ ਰਹਿ ਜਾਂਦੇ ਆ। ਗੱਡੀਆਂ ਤਾਂ ਦੂਰ ਛੱਡੋ, ਸਾਈਕਲ ਤੱਕ ਲੈਣ ਦੀ ਔਕਾਤ ਨਹੀਂ ਰਹਿੰਦੀ ਉਹਨਾਂ ਦੀ, ਜਿਹੜੇ ਕਰਜ਼ੇ ਦੇ ਹੇਠ ਹੁੰਦੇ ਆ। ਜਿੱਥੇ ਉਹਨਾਂ ਦਾ ਖਰਚਾ ਮਹੀਨੇ ਦਾ ਵੀਹ ਹਜ਼ਾਰ ਹੁੰਦਾ, ਉਹ ਪੰਜ ਹਜ਼ਾਰ ਸੱਤ ਹਜ਼ਾਰ ਤੇ ਖਰਚੇ ਤੇ ਆ ਜਾਂਦੇ ਆ। ਪਰ ਭਗਵੰਤ ਮਾਨ ਸਿਆਂ, ਤੁਸਾਂ ਕਿਹੜੇ ਤਰ੍ਹਾਂ ਦਾ ਕਰਜ਼ਾ ਲਾਹ ਰਹੇ ਆ? ਜੇ ਗੱਲ ਕਰੀਏ, ਪਹਿਲਾਂ ਪੁਰਾਣੀਆਂ ਗੱਡੀਆਂ ਨਾਲ ਕੰਮ ਚੱਲ ਰਿਹਾ ਸੀ, ਤੂੰ ਪ੍ਰਸ਼ਾਸਨ ਨੂੰ ਨਵੀਆਂ ਗੱਡੀਆਂ ਲੈ ਕੇ ਦਿੱਤੀਆਂ, ਫਰਜ਼ ਸੀ, ਪਰ ਲੋਕ ਤਾਂ ਉੱਨੀ ਸੌ ਸਤਾਸੀ ਮਾਡਲ ਵਾਲੀਆਂ ਆ ਮਰੂਤੀਆਂ ਚੱਕੀ ਫਿਰਦੇ ਆ, ਉਹ ਚਲਾਈ ਫਿਰਦੇ ਆ, ਕਿਉਂਕਿ ਡੰਗ ਲਾਉਣਾ ਉਹਨਾਂ ਨੇ। ਤੇ ਕੀ ਹੋਇਆ ਕਿ ਨਵੀਆਂ ਗੱਡੀਆਂ, ਤੇਰੀਆਂ ਗੱਡੀਆਂ, ਮੰਤਰੀਆਂ ਦੀਆਂ ਗੱਡੀਆਂ, ਚਲੋ ਇਹ ਵੀ ਛੱਡੋ, ਤੁਹਾਨੂੰ ਲੋੜ ਸੀ, ਤੁਸੀਂ ਲੋੜ ਪੂਰੀ ਕਰਤੀ। ਆ ਜਿਹੜੀਆਂ ਕੰਧਾਂ ਤੇ ਫੋਟੋ ਲਾਉਣਾ, ਕੰਧਾਂ ਨੂੰ ਤੇਰੀ ਕੀ ਲੋੜ, ਉਹਨਾਂ ਦਾ ਪਲਾਸਟਰ ਝੜਦਾ? ਦੱਸੋ ਮੈਨੂੰ, ਜਵਾਬ ਦਿਓ। ਆਏ ਦਿਨ ਤੁਸੀਂ ਇੱਕ ਜਿਹੜੇ ਤਗੜੇ ਜਿਹੜੇ ਉਹ ਲਾਏ ਪਏ ਨਾ, ਜਿਹੜੇ ਉਹ ਚੰਗੇ ਲੋਹੇ ਦੇ, ਜਿਹੜੇ ਚੰਗੇ ਲੋਹੇ ਦੇ ਲਾ ਕੇ ਲਾਏ ਆ, ਜਿਵੇਂ ਫਰੇਮ ਲਵਾਤੇ ਪੱਕੇ ਫਰੇਮ, ਉਹਨਾਂ ਤੇ ਪੰਜਾਂ ਸੱਤਾਂ ਦਿਨਾਂ ਬਾਅਦ ਤੁਹਾਡੇ ਵੱਡੇ ਵੱਡੇ ਬੈਨਰ ਲੱਗਦੇ ਆ, ਫਾਜ਼ਿਲਕਾ ਤੋਂ ਲੈ ਕੇ ਮਲੋਟ ਤੱਕ ਦੇ ਰੋਡ ਤੇ ਲੱਗੇ ਆ। ਕਈ ਵਾਰ ਮੈਂ ਵੀਡੀਓ ਚੱਕ ਚੱਕ ਵਿਖਾਈਆਂ, ਹਰ ਸ਼ਹਿਰ 'ਚ ਪੋਸਟਰ ਲੱਗਦੇ ਆ। ਅੱਜ ਭਗਵੰਤ ਮਾਨ ਜੀ ਨਹਾਤੇ ਆ, ਕੱਲ੍ਹ ਭਗਵੰਤ ਮਾਨ ਜੀ ਨੇ ਬੁਰਸ਼ ਕੀਤਾ ਸੀ, ਅੱਜ ਭਗਵੰਤ ਮਾਨ ਜੀ ਨੇ ਐਂ ਕਰਕੇ ਖੜੇ ਆ, ਅੱਜ ਭਗਵੰਤ ਮਾਨ ਜੀ ਐਂ ਕਰਕੇ ਖੜੇ ਆ। ਉਹ ਪੈਸਾ ਕਿੱਥੋਂ ਆ ਰਿਹਾ? ਉਹ ਕਰਜ਼ਾ ਹੀ ਚੜ੍ਹ ਰਿਹਾ ਪੰਜਾਬ ਤੇ, ਦਿਨੋਂ ਦਿਨ ਕਰਜ਼ਾ ਚੜ੍ਹ ਰਿਹਾ ਸਾਡੇ ਤੇ। ਕਰਜ਼ਾ ਲਊਗਾ ਕਿਵੇਂ? ਉਹ ਭਾਈ ਸਾਹਿਬ, ਜਿਹੜੇ ਹਿਸਾਬ ਨਾਲ ਤੁਸੀਂ ਚੱਲੀ ਜਾਂਦੇ ਹੋ, ਕਰਜ਼ੇ ਨਹੀਂ ਲਹਿਣੇ, ਕਰਜ਼ੇ ਲੱਥ ਰਹੇ ਤੇ ਤੁਹਾਡੇ ਐਮਐਲਏ ਐਮਐਲਏਆਂ ਦੇ ਕਰਜ਼ੇ ਲਹਿ ਗਏ, ਤੇਰੇ ਕਰਜ਼ੇ ਲਹਿ ਗਏ। ਅਕਸਰ ਦੋ ਹਜ਼ਾਰ ਵੀਹ ਦਾ ਬਿਆਨ ਮੈਂ ਯਾਦ ਕਰਦਾ, ਜਿਹੜਾ ਤੁਹਾਡੀ ਮਾਤਾ ਜੀ ਨੇ ਬਿਆਨ ਦਿੱਤਾ ਸੀ ਕਿ ਪੱਚੀ ਹਜ਼ਾਰ ਰੁਪਏ ਪੈਨਸ਼ਨ ਨਾਲ ਪੂਰੀ ਨਹੀਂ ਪੈਂਦੀ, ਅਸੀਂ ਬੜੇ ਕਰਜ਼ਾਈ ਆ, ਪਰ ਮੈਂ ਕਦੇ ਭਗਵੰਤੇ ਤੋਂ ਪੈਸੇ ਨਹੀਂ ਮੰਗੇ, ਉਹ ਲੋਕਾਂ ਦਾ ਪੈਸਾ। ਅੱਜ ਉਹੀ ਬੀਬੀ ਜਿਹੜੀ ਐਮਪੀ ਵੇਲੇ ਕਹਿੰਦੀ ਹੁੰਦੀ ਸੀ ਕਿ ਮੈਂ ਗਨਮੈਨ ਨਹੀਂ ਰੱਖੇ, ਅੱਜ ਉਸੇ ਬੀਬੀ ਦਾ ਗਨਮੈਨਾਂ ਤੋਂ ਬਿਨਾਂ ਸਰਦਾ ਨਹੀਂ, ਗੱਡੀਆਂ ਤੋਂ ਬਿਨਾਂ ਨਹੀਂ ਸਰਦਾ। ਅੱਜ ਉਹੀ ਬੀਬੀ ਲੋਕਾਂ ਦੇ ਪਿੰਡ ਪਿੰਡ ਜਾਂਦੇ ਆ। ਚਲੋ ਜਾਣਾ ਚਾਹੀਦਾ, ਤੁਹਾਡੇ ਮਾਤਾ ਜੀ, ਇੰਨਾ ਕੁ ਉਹਦਾ ਹੱਕ ਬਣਦਾ, ਪਰ ਰੌਲਾ ਗੱਡੀ ਲਈ ਆ ਸਾਡੀ ਮਾਂ, ਕੋਈ ਗੱਲ ਨਹੀਂ ਯਾਰ, ਸਾਡੀਆਂ ਮਾਵਾਂ ਦੇ ਅਰਮਾਨ ਤਾਂ ਤੂੰ ਨਹੀਂ ਪੂਰੇ ਕਰ ਸਕਿਆ, ਆਪਦੀ ਮਾਂ ਦੇ ਅਰਮਾਨ ਤਾਂ ਪੂਰੇ ਕਰੀ ਜਾਂਦਾ, ਮੈਨੂੰ ਕੋਈ ਦੁੱਖ ਨਹੀਂ।
ਪਰ ਇਹੋ ਜਿਹਾ ਵੀਹ ਹਜ਼ਾਰ ਪੱਚੀ ਹਜ਼ਾਰ ਪੈਨਸ਼ਨ ਨੂੰ ਵਿਆਜ ਕਿਹੜਾ ਲੱਗਿਆ? ਸੋਨਾ ਬਾਹਾਂ ਤੱਕ ਭਰ ਲਿਆ, ਗਲ ਭਰ ਲਏ, ਘਰ ਵਾਲੀ ਤੁਹਾਡੀ ਭੈਣ ਜੀ ਸਾਡੀ ਵੀ ਭੈਣ ਆ, ਉਹ ਤੁਹਾਡੀ ਮਾਤਾ ਜੀ ਸਾਡੀ ਵੀ ਮਾਤਾ ਜੀ। ਪਰ ਹੁਣ ਦੱਸੋ, ਕਰਜ਼ੇ ਤਾਂ ਤੁਹਾਡੇ ਲਹਿ ਗਏ, ਕਰੋੜਾਂ ਦੀਆਂ ਪ੍ਰਾਪਰਟੀਆਂ ਤੁਹਾਡੇ ਐਮਐਲਏਆਂ ਦੀਆਂ ਬਣ ਗਈਆਂ, ਤਾਂ ਕਰਜ਼ੇ ਤੁਹਾਡੇ ਲਈ ਜਾਂਦੇ ਆ ਭਰਾਵਾ, ਪੰਜਾਬ ਤੇ ਤਾਂ ਚੜੀ ਜਾਂਦੇ ਆ। ਇੱਕ ਗੱਲ ਕਹਿੰਦੇ ਹੁੰਦੇ ਸੀ ਅਸੀਂ ਜਦੋਂ ਮਿਸਤਰੀਆਂ ਨਾਲ ਦਿਹਾੜੀ ਜਾਂਦੇ ਹੁੰਦੇ ਸੀ, ਤਾਂ ਮਿਸਤਰੀ ਕਹਿੰਦਾ ਹੁੰਦਾ ਸੀ ਸਾਡਾ ਕੀ ਆ, ਚੱਕੀ ਟਿੰਡ ਫੋੜੀ ਅਗਲੇ ਪਿੰਡ। ਹੁਣ ਤੁਸੀਂ ਤਾਂ ਟਿੰਡ ਫੋੜੀ ਚੱਕ ਕੇ ਅਗਲੇ ਪਿੰਡ ਹੋ ਜਾਓਗੇ। ਤੁਹਾਡੇ ਕਈ ਆਪਦੇ ਭਾਂਡੇ ਤਿਆਰ ਕਰੀ ਬੈਠੇ ਆ ਐਮਐਲਏ, ਇਹ ਟਿੰਡ ਫੋੜੀ ਚੱਕੀ ਬੈਠੇ ਅਗਲੇ ਪਿੰਡ, ਅਗਲੀ ਪਾਰਟੀ 'ਚ ਹੋ ਜਾਣਾ ਇਹਨਾਂ ਨੇ। ਪਰ ਪੰਜਾਬ ਤੇ ਕਰਜ਼ਾ ਚੜ੍ਹਦਾ ਰਿਹਾ, ਚੜ੍ਹਦਾ ਰਿਹਾ, ਚੜ੍ਹਦਾ ਰਿਹਾ, ਲੱਥੂਗਾ ਕਿਵੇਂ? ਭਾਂਡਿਆਂ ਤੇ ਨਾਂ ਲਿਖ ਕੇ ਭਾਂਡੇ ਤੱਕ ਨਹੀਂ ਛੱਡੇ। ਬਾਦਲ ਨੂੰ ਮਾਂਜਦਾ ਮਾਂਜਦਾ ਤੂੰ ਆਪ ਮਾਂਜਿਆ ਗਿਆ। ਲੈ ਆ ਵੇਖੋ ਹੁਣ ਕੀ ਰਹਿ ਗਿਆ, ਕੋਈ ਦੱਸ ਦੋ। ਜਾਂ ਜਿਹੜਾ ਹੁਣ ਬੱਚਾ ਕੋਈ ਪੰਜਾਬ 'ਚ ਜਨਮ ਲੈਂਦਾ, ਮਸ਼ੀਨਾਂ ਮਸ਼ੂਨਾਂ ਲੈ ਲਾ, ਉਹਦੇ ਮੱਥੇ 'ਚ ਲਿਖਿਆ ਹੈ ਕਰ ਭਗਵੰਤ ਮਾਨ ਦੀ ਸਰਕਾਰ 'ਚ ਜਨਮ ਲਿਆ। ਜਾ ਕੇ ਕਰ ਦੋ ਕੁਛ ਨਾ ਕੁਛ ਕਰੋ ਤੁਸੀਂ। ਮਾਨ ਸਾਹਿਬ ਐ ਕਰਜ਼ੇ ਨਹੀਂ ਲੱਥਣੇ, ਜੇ ਕਰਜ਼ੇ ਲਾਉਣੇ ਆ ਮੈਨੂੰ ਤੇਰਾ ਪੰਦਰਾਂ ਕੁ ਦਿਨ ਸਲਾਹ ਕਰ ਰੱਖ, ਵੇਖ ਤੇਰੀ ਬੱਲੇ ਬੱਲੇ ਕਰਾਉਂਦਾ। ਪਹਿਲਾਂ ਮੇਰੀ ਸਲਾਹ ਇਹ ਹੋਊਗੀ ਕਿ ਸ਼ਰਾਬ ਦੇ ਠੇਕੇ ਬੰਦ ਕਰ ਦੋ, ਫੈਕਟਰੀਆਂ ਬੰਦ ਕਰ ਦੋ ਸ਼ਰਾਬ ਵਾਲੀਆਂ। ਉੱਥੇ ਕਹੋਗੇ ਨਹੀਂ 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 ਨਹੀਂ, ਇਹ ਕੰਮ ਨਹੀਂ ਹੋ ਸਕਦਾ। ਮੈਂ ਕਹੂੰਗਾ ਤੁਸੀਂ ਚੁੱਪ ਕਰੋ, ਲੋਕਾਂ ਦਾ ਰਾਹ ਵੇਖੋ ਕੀ ਜਾਂਦੇ ਆ। ਜਿਹੜੇ ਦਾਰੂ ਪੀਂਦੇ ਆ ਉਹ ਵੀ ਕੱਲ੍ਹ ਨੂੰ ਧਰਨਾ ਲਾਉਣਗੇ ਕਿ ਇੱਕ ਅਧੀਆ ਜ਼ਰੂਰੀ ਕਰੋ, ਇੱਕ ਪੌਗਾ ਜ਼ਰੂਰੀ ਕਰੋ, ਸਾਨੂੰ ਦਾਰੂ ਚਾਹੀਦੀ ਆ। ਫਿਰ ਆਪਾਂ ਕਵਾਂਗੇ ਭਾਈ ਦਾਰੂ ਬਿਨਾਂ ਤੁਹਾਡਾ ਨਹੀਂ ਸਰਦਾ, ਤੁਸੀਂ ਤਾਂ ਪੀਣੀ ਮਰਨੀ ਆ। ਆਪਦੇ ਤੇ ਗੱਲ ਨਾ ਲਾਇਆ ਜੀ, ਮੈਂ ਤਾਂ ਲੋਕਾਂ ਦੀ ਗੱਲ ਕਰੀ ਜਾਂਦਾ। ਕੋਈ ਗੱਲ ਨਹੀਂ, ਜਿੱਥੇ ਦੁਨੀਆ ਪੀ ਜਾਂਦੀ ਉੱਥੇ ਤੂੰ ਪੈਗ ਲਾ ਲੇਗਾ, ਮੈਂ ਇਸ ਗੱਲ ਨੂੰ ਕਦੇ ਗਲਤ ਨਹੀਂ ਕਹੂੰਗਾ। ਫਿਰ ਇਹਨਾਂ ਲੋਕਾਂ ਨੂੰ ਕਹੋ, ਇਹਨਾਂ ਭੈਣਾਂ ਬੀਬੀਆਂ ਨੂੰ ਕਹਿਣਾ ਕਿ ਸ਼ਰਾਬ ਦੇ ਠੇਕੇ ਸਰਕਾਰੀ ਕਰਾਂਗੇ, ਫੈਕਟਰੀਆਂ ਸਰਕਾਰੀ ਕਰਾਂਗੇ, ਜਿਹੜੀ ਬੋਤਲ ਦੋ ਤਿੰਨ ਸੌ ਦੀ ਆ ਉਹ ਬੋਤਲ ਜਾਇਜ਼ ਰੇਟ ਤੇ ਕਰਕੇ ਅਧੀਏ ਦੀ ਲਿਮਟ ਰੱਖਾਂਗੇ ਕਿ ਅਧੀਏ ਤੋਂ ਵੱਧ ਕੋਈ ਪੀ ਨਹੀਂ ਸਕਦਾ। ਜਿਹੜੇ ਠੇਕੇ ਆ ਇੱਕ ਪਿੰਡ ਦੇ ਵਿੱਚ ਦੋ ਦੋ ਬ੍ਰਾਂਚਾਂ ਹੋ ਜਾਂਦੀਆਂ, ਕਈ ਸ਼ਹਿਰਾਂ 'ਚ ਵੀਹ ਵੀਹ ਬ੍ਰਾਂਚਾਂ ਹੋ ਜਾਂਦੀਆਂ, ਕੋਈ ਲੀਗਲ ਕੋਈ ਅਨਲੀਗਲ ਹੋ ਜਾਂਦੀਆਂ। ਜਦੋਂ ਇਹ ਠੇਕੇ ਸਰਕਾਰੀ ਹੋ ਗਏ, ਖਜ਼ਾਨੇ ਦੇ ਵਿੱਚ ਪੈਸਾ ਡਿੱਗਣਾ ਸ਼ੁਰੂ ਹੋ ਜਾਊਗਾ, ਫਿਰ ਕੀ ਹੋਊਗਾ ਤੁਸੀਂ ਦੱਸੋ? ਫੈਕਟਰੀਆਂ ਦਾ ਪੈਸਾ ਖਜ਼ਾਨੇ 'ਚ ਆਊਗਾ, ਇਹਨਾਂ ਠੇਕਿਆਂ ਤੇ ਬੰਦੇ ਸਰਕਾਰੀ ਲੱਗਣਗੇ, ਕੋਈ ਉੱਥੇ ਕੈਮਰੇ ਲੱਗਣਗੇ, ਜਿਹੜੀ ਬੋਤਲ ਦਾ ਇੱਕ ਇੱਕ ਦਾ ਹਿਸਾਬ ਹੋਊਗਾ, ਕੋਈ ਮਾਲ ਚੋਰੀ ਨਹੀਂ ਹੋਊਗਾ। ਬਿਜ਼ਨਸਮੈਨ ਤੁਹਾਡੇ ਘਰੇ ਬਹਿ ਜਾਣਗੇ। ਫਿਰ ਭਗਵੰਤ ਮਾਨ ਜੀ ਕਿੱਲੇ ਕਿੱਥੋਂ ਲੈਣਗੇ, ਪੈਲੀ ਕਿੱਥੋਂ ਲੈਣਗੇ? ਤਾਂ ਕਰਕੇ ਠੇਕੇ ਸਰਕਾਰੀ ਕਿੱਥੋਂ ਹੋਣਗੇ, ਠੇਕੇ ਸਰਕਾਰੀ ਕਿੱਥੋਂ ਹੋਣਗੇ? ਜੇਕਰ ਠੇਕੇ ਸਰਕਾਰੀ ਹੋ ਜਾਣ, ਖਜ਼ਾਨੇ ਨੂੰ ਕਮਾਈ ਆਉਣ ਲੱਗ ਜੂ। ਪਰ ਤੁਸੀਂ ਇਹੋ ਜਿਹਾ ਕੁਛ ਨਹੀਂ ਚਾਹੁੰਦੇ। ਜਿਹੜੀ ਈਸਟ ਕੰਪਨੀ ਸੀ ਅੰਗਰੇਜ਼ਾਂ ਦੀ, ਉਹ ਦਾਰੂ ਲੈ ਕੇ ਆਈ ਸੀ ਭਾਰਤ ਦੇ ਵਿੱਚ, ਪਰ ਅੱਜ ਇੱਥੇ ਤੈਨਾਤ ਹੋਏ ਪਏ ਆ। ਠੇਕੇ ਸਰਕਾਰੀ ਕਰ ਦੋ, ਲੋਕਾਂ ਨੇ ਛੱਡਣੀ ਤਾਂ ਹੈ ਨਹੀਂ, ਖਜ਼ਾਨੇ ਨੂੰ ਕਮਾਈ ਹੋ ਜੂ, ਨੌਕਰੀਆਂ ਮਿਲ ਜਾਣਗੀਆਂ। ਫਿਰ ਮੈਥੋਂ ਹੋਰ ਪੁੱਛੋ, ਰੇਤਾ ਸਰਕਾਰੀ ਕਰ ਦੋ, ਪੈਸਾ ਜਿਹੜਾ ਖਜ਼ਾਨੇ 'ਚ ਜਾਊਗਾ ਤੁਹਾਡੇ ਐਮਐਲਏ ਦੀ ਜੇਬ 'ਚ ਨਹੀਂ ਜਾਊਗਾ। ਤੁਹਾਡੇ ਐਮਐਲਏ ਚਾਰ ਚਾਰ ਕੋਠੀਆਂ ਪਾਈ ਫਿਰਦੇ ਆ ਜਲਾਲਾਬਾਦ ਵਾਲੇ, ਇਹਨਾਂ ਦੀਆਂ ਕੋਠੀਆਂ 'ਚ ਫਿਰ ਪੈਸਾ ਕਿਵੇਂ ਜਾਊਗਾ? ਹੁਣ ਤੁਸੀਂ ਸੋਚਣਾ ਵੀ ਕੰਮ ਕਿੱਥੋਂ ਤੇ ਕਿਵੇਂ ਚਲਾਊਗਾ। ਜੇ ਬਿਜਲੀ ਆ, ਬਿਜਲੀ ਪੰਜ ਸੌ ਛੇ ਸੌ ਰੁਪਈਆ ਪੱਕਾ ਬਿੱਲ ਕਰ ਦਿਓ, ਹਰ ਘਰ ਨੂੰ ਕਰ ਦਿਓ। ਲਗਭਗ ਜੇਕਰ ਪੰਜਾਹ ਲੱਖ ਮੀਟਰ ਵੀ ਹੋਇਆ, ਢਾਈ ਤਿੰਨ ਸੌ ਕਰੋੜ ਰੁਪਈਆ ਜਿਹੜਾ ਉਹ ਆਏ ਮਹੀਨੇ ਦਾ ਜਾਊਗਾ। ਤਿੰਨ ਹਜ਼ਾਰ ਕਰੋੜ ਰੁਪਈਆ ਬਿਜਲੀ ਮਹਿਕਮਾ ਜਿਹੜਾ ਉਹ ਸਾਲ ਦਾ ਕਮਾਊਗਾ, ਜਿਹੜੇ ਲੋਕਾਂ ਨੂੰ ਬਿੱਲ ਨਹੀਂ ਆਉਂਦੇ। ਤਾਂ ਉਹਦੇ ਵਿੱਚ ਸਾਡੇ ਬੱਚੇ ਲਾਈਨਮੈਨ ਜਈ ਲੱਗਣਗੇ, ਐਸਡੀਓ ਲੱਗਣਗੇ, ਕਮਾਈ ਆਊਗੀ, ਖਜ਼ਾਨਾ ਭਰਪੂਰ ਹੋਊਗਾ, ਕਰਜ਼ਾ ਲੱਥੂਗਾ। ਪਰ ਇਹ ਕੰਮ ਕਿਉਂ ਕਰੂਗਾ? ਫਿਰ ਬਿਜ਼ਨਸਮੈਨਾਂ ਨਾਲ ਗੱਠਜੋੜ ਕਿਵੇਂ ਹੋਊਗਾ? ਜੇ ਬਿਜ਼ਨਸਮੈਨਾਂ ਨਾਲ ਗੱਠਜੋੜ ਨਾ ਹੋਇਆ, ਫਿਰ ਆਸਟ੍ਰੇਲੀਆ 'ਚ ਅਠਾਈ ਸੌ ਕਿੱਲਾ ਕਿਵੇਂ ਆਊਗਾ? ਸਮਝ ਨਹੀਂ ਆਉਂਦੀ। ਜਿਹੜੀਆਂ ਚੀਜ਼ਾਂ ਵਸਤੂਆਂ ਲੋਕਾਂ ਦੀਆਂ ਜ਼ਰੂਰੀ ਆ, ਸਿਰਗਟਾਂ ਬੀੜੀਆਂ ਜ਼ਰੂਰੀ ਨਹੀਂ ਗੀਆਂ, ਐਕਟਰਾਂ ਨੇ ਮਸ਼ਹੂਰ ਕੀਤੀਆਂ ਸੀ, ਉਹ ਇਹ ਵੀ ਲੋਕਾਂ ਨੇ ਨਹੀਂ ਛੱਡਣੀਆਂ। ਤੁਸੀਂ ਇਹਦੀਆਂ ਵੀ ਕੰਪਨੀਆਂ ਫੈਕਟਰੀਆਂ ਸਰਕਾਰੀ ਕਰ ਦੋ, ਕਮਾਈ ਖਜ਼ਾਨੇ ਨੂੰ ਕਰ ਦੋ, ਖਜ਼ਾਨਾ ਭਰ ਜਾਊਗਾ, ਕਰਜ਼ੇ ਲੱਥ ਜਾਣਗੇ। ਪਰ ਇਹ ਕੰਮ ਨਹੀਂ ਕਰਨੇ। ਜੇ ਇਹ ਕੰਮ ਕਰਤੇ ਤੇ ਗੱਡੀਆਂ ਦਾ ਤੇਲ ਕਿੱਥੋਂ ਆਊਗਾ? ਫਿਰ ਕਿੱਲੇ ਕਿਵੇਂ ਬਣਨਗੇ? ਸੋਨਾ ਕਿੱਥੋਂ ਆਊਗਾ? ਇਹ ਸਮਝ ਨਹੀਂ ਆ ਰਹੀ। ਜਿਹੜੇ ਏਜੰਟ ਲੋਕਾਂ ਦੇ ਵੀਜ਼ੇ ਲਾਉਂਦੇ ਆ, ਉਹ ਕੰਮ ਸਰਕਾਰੀ ਕਰ ਦੋ, ਫੇਰ ਸਮਝ ਨਹੀਂ ਆਉਂਦੀ ਫੰਡ ਕਿੱਥੋਂ ਆਊਗਾ, ਪਾਰਟੀਆਂ ਦਾ ਪ੍ਰਚਾਰ ਕਿੱਥੋਂ ਆਊਗਾ, ਬੈਨਰ ਪੋਸਟਰ ਕਿਹਦੀ ਡਿਊਟੀ ਲਾਵਾਂਗੇ, ਪੈਟਰੋਲ ਪੰਪਾਂ ਤੇ ਕਿਹਦੀ ਡਿਊਟੀ ਲਾਵਾਂਗੇ। ਮੈਂ ਤੁਹਾਨੂੰ ਪਹਿਲਾਂ ਕਹਿੰਦਾ ਪੰਜਾਬ ਦੇ ਲੋਕੋ, ਮੇਰੀਆਂ ਬਰੀਕ ਬਰੀਕ ਗੱਲਾਂ ਇਹ ਤੁਹਾਡੇ ਸਮਝ ਨਹੀਂ ਆਉਣੀਆਂ। ਰਾਜਨੀਤਿਕ ਲੀਡਰਾਂ ਦੇ ਕੰਨ ਖੁਰਕਣ ਲੱਗ ਜਾਂਦੇ ਮੇਰੀਆਂ ਗੱਲਾਂ ਸੁਣ ਕੇ ਕਿ ਇਹ ਇਹ ਪੋਤੜੇ ਖੋਲੀ ਜਾਂਦਾ। ਨਹੀਂ ਖੋਲਦਾ ਗੰਢ, ਮੈਂ ਤਾਂ ਗੰਢ ਨੂੰ ਹੱਥ ਹੀ ਪਾਉਂਦਾ ਹੁੰਦਾ ਕੱਲਾ, ਖੋਲ ਕੇ ਮੈਂ ਕੀ ਲੈਣਾ। ਪਰ ਕਰਜ਼ੇ ਐ ਨਹੀਂ ਲੱਥਣੇ। ਵਿਧਾਨ ਸਭਾ ਚ ਕੱਢੋ ਬਾਹਰ ਇਹਨੂੰ, ਬਾਹਰ ਕੱਢੋ, ਬਾਹਰ ਕੱਢੋ, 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 ਬੈਠੋ ਬੈਠੋ ਜੀ, ਬੈਠੋ ਬੈਠੋ। ਰੌਲਾ ਪਾ ਕੇ ਸੈਸ਼ਨਾਂ ਦੇ ਵਿੱਚ ਕਰਜ਼ੇ ਨਹੀਂ ਲੱਥਣੇ, ਪਤੀਲੀਆਂ ਬਾਲਟੀਆਂ ਤੇ ਫੋਟੋ ਲਾ ਕੇ ਉਹ ਨਹੀਂ ਲੱਥਣੇ। ਉਹ ਜਿਹੜੀਆਂ ਬਨੈਣਾਂ ਹਰ ਇੱਕ ਵਿਅਕਤੀ ਪਾਉਂਦਾ, ਕੱਛਾ ਬਲੈਣ ਹਰ ਕੋਈ ਵਿਅਕਤੀ ਪਾਉਂਦਾ, ਇਹ ਸਰਕਾਰੀ ਕਰੋ ਖਾਂ। ਕਿਉਂ ਕੋਈ ਫਿੱਟ ਹੈ ਬੌਸ, ਅਸੀਂ ਕੀ ਲੈਣਾ ਫਿੱਟ ਹੋਵੇ ਨਾ ਹੋਵੇ।
ਆਪਦੀ ਕੰਪਨੀ ਚਲਾਓ, ਆਪਦੀਆਂ ਕੰਪਨੀਆਂ ਲਿਆਓ, ਕੋਟਾਂ ਦੀਆਂ ਆਪਦੀਆਂ ਕੰਪਨੀਆਂ ਲਿਆਓ, ਮਫਲਰਾਂ ਦੀਆਂ ਆਪਦੀਆਂ ਕੰਪਨੀਆਂ ਲਿਆਓ, ਲਿਆਓ ਸਹੀ। ਮੇਕਅੱਪਾਂ ਤੋਂ ਬਿਨਾਂ ਨਾ ਨਹੀਂ ਲੋਕਾਂ ਦਾ ਸਰਦਾ, ਮੇਕਅੱਪ ਸਰਕਾਰੀ ਲਿਆਓ। ਕਿਉਂ ਪ੍ਰਾਈਵੇਟ ਕੰਪਨੀਆਂ ਨੂੰ ਰਾਜ ਕਰਵਾਈ ਤੁਰੇ ਆਉਂਦੇ ਆ? ਕੀ ਮਿਲਦਾ, ਕੀ ਚਾਹੀਦਾ, ਕੀ ਮਿਲਦਾ ਦੱਸੋ ਤੁਸੀਂ? ਇੱਕ ਮਿਲਦਾ ਕੀ ਆਪਾਂ ਨੂੰ ਪ੍ਰਾਈਵੇਟ ਚੀਜ਼ਾਂ ਨੂੰ ਪਹਿਲ ਦੇ ਦੇ ਕੇ ਆਪਾਂ? ਦੱਸੋ। ਜਿਹੜਾ ਮੈਂ ਇੱਥੇ ਕੀ ਕਰਾਂ ਯਾਰ, ਮੈਂ ਹੁਣ ਇੱਥੇ ਕਿੰਨਾ ਕੁ ਮੱਥੇ ਮਾਰੀ ਜਾਵਾਂ, ਪਰ ਲੋਕ ਸਮਝਣ। ਭਗਵੰਤ ਮਾਨ ਜੀ, ਕਰਜ਼ਾ ਚੜੂਗਾ, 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 ਪਰ ਕਰਜ਼ਾ ਹਮੇਸ਼ਾ ਪੰਜਾਬ ਤੇ ਚੜਿਆ, ਪੰਜਾਬ ਦੇ ਲੋਕਾਂ ਤੇ ਚੜਿਆ ਕਰਜ਼ਾ। ਜੇਕਰ ਇਹ ਰਾਜਨੀਤਿਕ ਲੀਡਰਾਂ ਤੇ ਕਰਜ਼ਾ ਚੜਦਾ ਹੁੰਦਾ, ਪ੍ਰਸ਼ਾਸਨਾਂ ਤੇ ਕਰਜ਼ਾ ਚੜਦਾ ਹੁੰਦਾ, ਰਾਜਨੀਤਿਕ ਲੀਡਰਾਂ ਦੇ ਰਿਸ਼ਤੇਦਾਰਾਂ ਤੇ ਕਰਜ਼ਾ ਚੜਦਾ ਹੁੰਦਾ, ਤੇ ਅੱਜ ਪੰਜਾਬ ਦੇ ਖਜ਼ਾਨਾ ਖਾਲੀ ਨਹੀਂ, ਪੰਜਾਬ ਦਾ ਖਜ਼ਾਨਾ ਤਿੰਨ ਲੱਖ ਕਰੋੜ ਦਾ ਭਰਿਆ ਹੁੰਦਾ। ਅੱਜ ਦੀ ਗੱਲ ਯਾਦ ਰੱਖ ਲਓ। ਜੇ ਪੰਜਾਬ ਤੇ ਕਰਜ਼ਾ, ਫਿਰ ਰਾਜਨੀਤਿਕ ਲੀਡਰਾਂ ਦੇ ਜਿਹੜੇ ਰਿਸ਼ਤੇਦਾਰ ਆ ਉਹ ਕਰੋੜਾਂ ਰੁਪਈਆਂ ਦੇ ਮਾਲਕ ਕਿਵੇਂ ਬਣ ਜਾਂਦੇ ਆ? ਜੇ ਕਰਜ਼ਾ ਚੜੀ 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 ਆਉਂਦਾ ਪੰਜਾਬ ਤੇ, ਫਿਰ ਮੰਤਰੀ ਫੋਰਚੂਨਰਾਂ, ਡਿਫੈਂਡਰਾਂ, ਲੈਂਡ ਕਰੂਜ਼ਰਾਂ ਦੇ ਮਾਲਕ ਕਿਵੇਂ ਬਣ ਜਾਂਦੇ ਆ? ਰੇਂਜ ਰੋਵਰਾਂ ਦੇ ਮਾਲਕ ਕਿਵੇਂ ਬਣ ਜਾਂਦੇ ਆ? ਸਾਨੂੰ ਦੱਸੋ ਭਾਈ, ਅਸੀਂ ਪੁੱਛਦੇ ਆ। ਕਰਜ਼ਾ ਹਮੇਸ਼ਾ ਪੰਜਾਬ ਦੇ ਲੋਕਾਂ ਤੇ ਕਿਉਂ ਚੜਿਆ? ਨੌਕਰੀਆਂ ਦੇਣ ਵਾਰੀ ਹੀ ਕਰਜ਼ਾ ਕਿਉਂ ਚੜਿਆ? ਜਦੋਂ ਰਾਜਨੀਤਿਕ ਲੀਡਰਾਂ ਦੇ ਰਿਸ਼ਤੇਦਾਰ ਅਮੀਰ ਹੋ ਗਏ, ਫਿਰ ਅਸੀਂ ਕਿਉਂ ਗਰੀਬ ਰਹਿ ਗਏ? ਸੋਚਣ ਵਾਲੀ ਗੱਲ ਆ, ਸਾਨੂੰ ਦੱਸੋ, ਅਸੀਂ ਪੁੱਛਣਾ ਚਾਹੁੰਦੇ ਆ। ਜਿਹੜਾ ਗਰੀਬ ਉੱਠਦਾ, ਗਰੀਬ ਉਹਦੀਆਂ ਲੱਤਾਂ ਫੜ ਲੈਂਦਾ, ਲੱਤਾਂ ਛਡਾਉਂਦਾ, ਅਗਲਾ ਕੱਛੇ ਨੂੰ ਹੱਥ ਪਾ ਲੈਂਦਾ ਵੀ ਜਾ ਹੁਣ ਤੁਰ ਕੇ ਵਿਖਾ। ਉਹ ਸਾਡੇ ਵਰਗਿਆਂ ਨਾਲ ਤਾਂ ਗਰੀਬ ਲੋਕ ਐਂ ਕਰੀ ਖੜੇ ਆ। ਸਾਡਾ ਕੱਛੀਆਂ ਸਾਡਾ ਕੱਛਾ ਵੀ ਛੱਡੋ, ਸਾਡੀਆਂ ਲੱਤਾਂ ਵੀ ਛੱਡੋ, ਫਿਰ ਤੁਹਾਨੂੰ ਦੱਸੂ ਰਾਜਨੀਤਿਕ ਲੀਡਰ ਕਰਦੇ ਕੀ ਆ। ਸਾਨੂੰ ਭੇਜੋ ਵਿਧਾਨ ਸਭਾ ਦੇ ਵਿੱਚ, ਵਿਧਾਨ ਸਭਾ ਭੇਜ ਕੇ ਕੱਖ ਨਹੀਂ ਹੋਣਾ, ਫਿਰ ਇੱਥੇ ਹੀ ਕੰਮ ਹੁੰਦਾ ਰਹਿਣਾ। ਪੰਜਾਬ ਦੇ ਲੋਕੋ, ਆਪਦੇ ਬੱਚਿਆਂ ਨੂੰ ਰਾਜਨੀਤੀ ਪ੍ਰਤੀ ਜਾਗਰੂਕ ਕਰੋ। ਇੱਥੇ ਪੜ੍ਹੇ ਲਿਖੇ ਕਹਿਣਗੇ ਰਾਜਨੀਤੀ 'ਚ ਪੜ੍ਹੇ ਲਿਖੇ ਹੋਣੇ ਚਾਹੀਦੇ ਆ, ਤੇ ਫੇਰ ਕੰਮ ਕੀ ਹੋਣਾ? ਹੁਣ ਜਿਹੜਾ ਮੁੱਖ ਮੰਤਰੀ ਦਾ ਦਿਮਾਗ ਆ, ਉਹ ਹਜ਼ਾਰ ਹਜ਼ਾਰ ਰੁਪਈਆ ਦੇਣ ਵਾਸਤੇ ਆ। ਕੀ ਗੱਲ ਮਹਿੰਦਰ ਮਾਸਟਰ ਜੀ ਦੇ ਪੈਨਸ਼ਨ ਚੋਂ ਦੇਣਾ ਉਹ? ਕੀ ਗੱਲ ਭਗਵੰਤ ਮਾਨ ਨੇ ਤਨਖਾਹ ਤੋਂ ਦੇਣਾ? ਸੱਠ ਹਜ਼ਾਰ ਕਰੋੜ ਦਾ ਕਰਜ਼ਾ ਚੜਾ ਕੇ ਜਾਊਗਾ ਤੇਰਾ ਹਜ਼ਾਰ ਹਜ਼ਾਰ ਰੁਪਈਆ ਦਿੱਤਾ।
ਕੀ ਕਰੇਗਾ? ਲੋਕਾਂ ਨੂੰ ਰੁਜ਼ਗਾਰ ਦਿਓ, ਪਿੰਡ ਪਿੰਡ ਫੈਕਟਰੀ ਲਾਓ, ਮੱਛੀ ਪਾਲਣ ਸਰਕਾਰੀ ਕਰ ਦਿਓ। ਮੱਛੀ ਪਾਲਣਾ ਲੱਖਾਂ ਕਰੋੜਾਂ ਰੁਪਈਆ ਤੁਸੀਂ ਸਬਸਿਡੀਆਂ ਦਿੰਨੇ ਆ, ਉਹ ਜਿਹੜੇ ਮੱਛੀਆਂ ਨਹੀਂ ਖਾਂਦੇ ਉਹ ਵੀ ਉਹ ਟੈਕਸ ਭਰ ਦਿੰਦੇ ਆ। ਖੰਡ ਮਹਿੰਗੀ ਕਰਦੇ ਆ, ਮਰੂੰਡੇ ਮਹਿੰਗੇ ਕਰਦੇ ਆ, ਤੁਸੀਂ ਕਰੀ ਕੀ ਜਾਂਦੇ ਆ? ਇਸ ਕਰਕੇ ਮੱਛੀ ਪਾਲਣ, ਡੇਅਰੀ ਫਾਰਮ ਸਰਕਾਰੀ ਕਰੋ, ਚੰਗਾ ਦੁੱਧ ਤੇ ਚੰਗਾ ਘਿਓ ਦਿਓ। ਸਾਡੇ ਘਰਾਂ ਚੋਂ ਕੱਢ ਲਿਆ। ਨਹੀਂ, ਤੁਸੀਂ ਨਹੀਂ ਸਮਝੋਗੇ ਮੇਰੀਆਂ ਗੱਲਾਂ। ਖੈਰ, ਤੁਸੀਂ ਤਾਂ ਬੜੇ ਸਾਡੇ ਸੂਝਵਾਨ ਲੋਕ ਆ ਜਿਹੜੇ ਪਾਰਟੀਆਂ ਦੇ ਨਾਲ ਜੁੜੇ ਹੋਏ, ਉਹਨਾਂ ਨੇ ਤਾਂ ਥੱਲੇ ਆਪਦੀ ਮੱਤ ਬੁੱਧ ਰੱਖਣੀ ਆ। ਜੇ ਕਿਸੇ ਨੇ ਪੜ੍ਹੇ ਲਿਖੇ ਅਨਪੜ੍ਹ, ਤੇ ਜੇਕਰ ਕਈ ਬੰਦੇ ਐ ਪੂਰੀ ਪੱਗ ਪੋਚਵੀਂ ਗੁਰੂ, ਜਿਵੇਂ ਮੈਂ ਕਹਾਂ ਵੀ ਇੰਨੀ ਇੰਨੀ ਉਹਨਾਂ ਨੇ ਦਾੜੀ ਰੱਖੀ ਹੁੰਦੀ ਆ, ਉਹਨਾਂ ਦੇ ਮੈਂ ਕਮੈਂਟ ਵੇਣਾ, ਉਹ ਕੀ ਕਮੈਂਟ ਕਰਨਗੇ? ਕੋਈ ਜਾਤੀ ਪ੍ਰਤੀ ਕਰੂਗਾ, ਕੋਈ ਕੁਛ ਕਰੂਗਾ। ਮੈਂ ਗੱਲ ਕਹਿਣਾ ਹੁੰਦਾ ਯਾਰ, ਆਹ ਲੱਕੜਾਂ ਰਹੀਆਂ ਆਸੇ ਪਾਸੇ। ਮੈਂ ਤਾਂ ਅੱਗੇ ਵੀ ਕਹਿਣਾ, ਮੈਂ ਉਸੇ ਰਿਪੋਰਟ ਤੇ ਖੜਾ ਜਿਹੜਾ ਰੱਬ ਨਾਲ ਮੇਲ ਕਰਾਉਂਦਾ। ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਕਿਹੜੀ ਜਾਤ, ਕਿਹੜੇ ਧਰਮ, ਕਿਹੜੀਆਂ ਪਾਰਟੀਆਂ, ਜਿਹੜੇ ਕਹਿੰਦੇ ਆ ਫਲਾਨੇ ਨੂੰ ਵੋਟ ਪਾਓ, ਉਹਨਾਂ ਉਹ ਫੋਨ ਕਰਾਉਂਦੇ ਲੀਡਰਾਂ ਦਾ ਥਾਣਿਆਂ ਦੇ ਵਿੱਚ, ਤਾਂ ਕਰਕੇ ਉਹਨਾਂ ਦੀ ਪੁੱਛ ਗਿੱਛ ਹੁੰਦੀ, ਤਾਂ ਕਰਕੇ ਤੁਹਾਨੂੰ ਕਹਿੰਦੇ ਆਹ ਪਾਰਟੀ ਨੂੰ ਵੋਟ ਪਾਓ। ਸਾਡੇ ਗਰੀਬ ਲੋਕ ਭੋਲੇ ਐਵੇਂ, ਹਾਏ ਮੈਨੂੰ ਇਹਨੇ ਐ ਕਹਤਾ ਮੈਂ ਤਾਂ ਉੱਥੇ ਪਾਉਂ ਵੋਟ। ਪਾ ਲਾ ਭਾਈ, ਤੇਰੀ ਮਰਜ਼ੀ ਆ, ਪਰ ਮਾਨ ਸਾਹਿਬ ਕਰਜ਼ੇ ਨਹੀਂ ਲੱਥਣੇ। ਕਰਜ਼ੇ ਲਾਹੁਣੇ ਆ ਤਾਂ ਸਿਸਟਮ ਸਰਕਾਰੀ ਕਰਨੇ ਪੈਣਗੇ, ਨਾ ਕਿ ਪ੍ਰਾਈਵੇਟ ਬੰਦਿਆਂ ਨਾਲ ਮਿਲ ਕੇ ਚੱਲੋਗੇ। ਸਮਝੋ ਗੱਲ। ਬਾਕੀ ਸਮਝਦਾਰ ਆ, ਇਹ ਸਮਝਦਾਰੀ ਸਮਝਣਗੇ। ਇਹ ਮੇਰੀਆਂ ਜਿਹੜੀਆਂ ਗੱਲਾਂ ਵਿਚਾਰੇ ਭੋਲੇ ਪੰਛੀ ਲੋਕਾਂ ਦੇ ਸਾਹਮਣੇ ਨਹੀਂ ਆਉਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।